ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ਼੍ਰੀ ਜਪੁਜੀ ਸਾਹਿਬ ਪਾਵਨ ਗੁਰਬਾਣੀ ਦੀ ਸੰਥਿਆ ਕਰਾਂਗੇ। ਪਿਛਲੀਆਂ ਵੀਡੀਓਆਂ ਦੇ ਵਿੱਚ ਆਪ ਜੀਆਂ ਨੇ 19 ਪੌੜੀਆਂ ਦੀ ਸੰਥਿਆ ਕਰ ਲਈ ਹੈ, ਜਿਸ ਦਾ ਲਿੰਕ ਆਪ ਜੀ ਉੱਪਰ ਆਈ ਬਟਨ ਤੇ ਵੇਖ ਸਕਦੇ ਹੋ। ਹੁਣ ਇਸ ਵੀਡੀਓ ਦੇ ਵਿੱਚ 20ਵੀਂ ਪੌੜੀ ਤੋਂ ਪ੍ਰਾਰੰਭਤਾ ਹੋਵੇਗੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉੱਤਰ ਸੋ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ। ਤੋ ਸੰਗਤ ਜੀ, ਭਰੀਐ ਪਾਠ ਦੇ ਵਿੱਚ ਭੱਬਾ ਭਾਰਾ ਹੈ, ਹੱਥ ਪਾਠ ਪੋਲਾ ਕਰਨਾ, ਪੈਰ ਦੇ ਉੱਪਰ ਪੂਰਨ ਵਿਸ਼ਰਾਮ ਹੈ। ਤਨ ਦੇਹ, ਦੇਹ ਪਾਠ ਦੇ ਵਿੱਚ ਹਾਹੀ ਨੂੰ ਕੋਈ ਮਾਤਰਾ ਨਹੀਂ ਹੈ, ਸੋ ਧਿਆਨ ਦੇ ਨਾਲ ਸ਼ੁੱਧ ਪਾਠ ਦੇਹ ਕਰਨਾ ਹੈ। ਪਾਣੀ ਦੇ ਵਿੱਚ ਨਾਣੇ ਦੀ ਆਵਾਜ਼ ਆਵੇ, ਧੋਤੈ, ਧੱਦੇ ਦੇ ਨਾਲ ਪਾਠ ਹੋਵੇਗਾ, ਪੂਰਨ ਵਿਸ਼ਰਾਮ ਹੈ। ਉੱਤਰ ਸੋ ਖੇਹ। ਤੋ ਸੰਗਤ ਜੀ, ਇਹ ਪਾਠ ਵੱਖਰਾ ਕਰਨਾ ਹੈ, ਉੱਤਰ ਸੋ ਖੇਹ। ਕਈਆਂ ਜਗ੍ਹਾਵਾਂ ਦੇ ਉੱਪਰ ਇਹ ਪਾਠ ਉਤਰਸ ਕਰਕੇ ਵੀ ਆਉਂਦਾ ਹੈ। ਤੋ ਸੰਗਤ ਜੀ, ਪੁਰਾਤਨ ਸਰੋਤਾਂ ਨੂੰ ਵੇਖੀਏ ਜਾਂ ਪੁਰਾਤਨ ਸਿੰਘਾਂ ਦੀ ਜ਼ੁਬਾਨੀ ਪਾਠ ਸੁਣੀਏ ਜਾਂ ਸੰਪਰਦਾਵਾਂ ਦੇ ਵਿੱਚੋਂ ਪਾਠ ਪੜ੍ਹੀਏ, ਇਸ ਤੋਂ ਇਲਾਵਾ ਸੀਨੇ ਬਸੀਨੇ ਜੋ ਟਕਸਾਲਾਂ ਦੇ ਵਿੱਚ ਪਾਠ ਪੜ੍ਹਾਇਆ ਜਾ ਰਿਹਾ ਹੈ, ਉਹ ਉੱਤਰ ਸੋ ਖੇਹ ਹੈ। ਸੋ ਇਸੇ ਹੀ ਪ੍ਰਕਾਰ ਆਪ ਜੀਆਂ ਨੇ ਜਿਹੜਾ ਸ਼ੁੱਧ ਉਚਾਰਨ ਕਰਨਾ ਹੈ। ਮੂਤ ਪਲੀਤੀ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ, ਕੱਪੜ ਹੋਏ, ਇਸ ਪ੍ਰਕਾਰ ਇਹ ਪਾਠ ਕਰਨੇ ਹਨ। ਇਸ ਤੋਂ ਅੱਗੇ ਦੇ ਸਾਬੂਨ, ਥੋੜ੍ਹਾ ਜਿਹਾ ਫਰਕ ਪਾ ਕਰਕੇ ਬੋਲਣਾ, ਬੱਬੇ ਨੂੰ ਦੁਲੈਂਕਣਾ ਹਨ, ਪੂਰਨ ਵਿਸ਼ਰਾਮ ਹੈ। ਲਈਐ ਉਹ ਧੋਏ। ਤੋ ਇਸ ਪ੍ਰਕਾਰ ਦੇ ਨਾਲ ਆਪ ਜੀਆਂ ਨੇ ਪਾਠ ਕਰਨੇ ਹਨ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਪੁੰਨੀ ਪਾਪੀ ਆਖਨ ਨਾਹੀ, ਕਰ ਕਰ ਕਰਨਾ ਲਿਖ ਲੈ ਜਾਹੋ। ਤੋ ਸੰਗਤ ਜੀ, ਭਰੀਐ ਭੱਬੇ ਦੇ ਨਾਲ ਫਿਰ ਤੋਂ ਕਰਨਾ, ਮੱਤ ਤੇ ਵਿਸ਼ਰਾਮ ਹੈ। ਪਾਪਾ ਕੈ ਸੰਗ, ਇਸ ਪ੍ਰਕਾਰ ਪਾਠ ਕਰਨੇ ਹਨ। ਉਹ ਦੇ ਵਿੱਚ ਊੜੇ ਨੂੰ ਹੋੜਾ ਹੈ, ਹਾਹੇ ਨੂੰ ਔਂਕੜ ਲੱਗੀ ਹੋਈ ਹੈ, ਸੋ ਇਹਦਾ ਵੀ ਧਿਆਨ ਰੱਖ ਕਰਕੇ ਪਾਠ ਉਹ ਇਸ ਪ੍ਰਕਾਰ ਕਰਨਾ ਹੈ। ਧੋਪੈ, ਧੱਦੇ ਨੂੰ ਹੋੜਾ ਲਗਾ ਕਰਕੇ ਪੱਪੇ ਨੂੰ ਦੁਲਾਵਾਂ ਹਨ, ਧੋਪੈ ਪੂਰਨ ਵਿਸ਼ਰਾਮ ਹੈ। ਨਾਵੈ ਕੈ ਰੰਗ, ਇਸ ਪ੍ਰਕਾਰ ਪਾਠ ਹੈ। ਇਸ ਤੋਂ ਅੱਗੇ ਪੁੰਨੀ ਪਾਪੀ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਆਖਨ, ਇੱਥੇ ਨਾਨਾ ਹੈ, ਸੋ ਨਾਨੇ ਦੀ ਆਵਾਜ਼ ਦੇ ਨਾਲ ਪਾਠ ਕਰਨਾ ਹੈ। ਨਾਹਿ, ਨਾਹਿ ਦੇ ਵਿੱਚ ਵੀ ਹਾਹੇ ਨੂੰ ਸਿਹਾਰੀ ਹੈ, ਸੋ ਉਹਦੀ ਆਵਾਜ਼ ਦੇ ਸਹਿਤ ਪਾਠ ਕਰਨਾ ਹੈ। ਕਰ ਕਰ ਕਰਨਾ, ਕਰਨਾ ਦੇ ਵਿੱਚ ਨਾਨਾ ਹੈ, ਸੋ ਨਾਨੇ ਦੀ ਆਵਾਜ਼ ਦੇ ਨਾਲ ਪਾਠ ਕਰਨਾ, ਪੂਰਨ ਵਿਸ਼ਰਾਮ ਲਗਾ ਦੇਣਾ। ਲਿਖ ਲੈ, ਲੱਲੇ ਨੂੰ ਵੀ ਇੱਥੇ ਦੁਲਾਵਾਂ ਲੱਗੀਆਂ ਹੋਈਆਂ। ਜਾਹੋ, ਜਾਹੋ ਪਾਠ ਦੇ ਵਿੱਚ ਹਾਹੇ ਨੂੰ ਔਂਕੜ ਹੈ, ਸੋ ਉਹਦਾ ਵੀ ਧਿਆਨ ਰੱਖਣਾ ਹੈ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਤੋ ਸੰਗਤ ਜੀ, ਆਪੇ ਬੀਜ, ਇੱਥੇ ਪੂਰਨ ਵਿਸ਼ਰਾਮ ਹੈ। ਆਪੇ ਹੀ ਖਾਹੋ, ਖਾਹੋ ਦੇ ਵਿੱਚ ਔਂਕੜ ਲੱਗਾ ਹੋਇਆ ਹੈ। ਨਾਨਕ ਹੁਕਮੀ, ਇੱਥੇ ਵੀ ਵਿਸ਼ਰਾਮ ਲਗਾਉਣਾ। ਆਵਹੁ ਜਾਹੋ, ਦੋਵਾਂ ਦੇ ਥੱਲੇ ਔਂਕੜ ਹੈ, ਸੋ ਦੋਵਾਂ ਪਾਠਾਂ ਦੇ ਥੱਲੇ ਔਂਕੜ ਲਗਾ ਕਰਕੇ ਹੀ ਆਪ ਜੀਆਂ ਨੇ ਜਿਹੜਾ ਸ਼ੁੱਧ ਪਾਠ ਕਰਨਾ ਹੈ। ਇਸ ਤੋਂ ਅੱਗੇ
ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ।
ਤੋ ਸੰਗਤ ਜੀ, ਤੀਰਥ ਤਪ, ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਦਇਆ ਦਤ ਦਾਨ, ਇਸ ਪ੍ਰਕਾਰ ਜਿਹੜਾ ਪਾਠ ਆਵੇਗਾ। ਜੇ ਕੋ ਇਹ ਵੱਖਰਾ ਵੱਖਰਾ ਹੈ, ਪਾਵੈ ਦੇ ਵਿੱਚ ਦੁਲਾਵਾ ਹਨ, ਪੂਰਨ ਵਿਸ਼ਰਾਮ ਲਗਾ ਦੇਣਾ। ਤਿਲ ਕਾ ਇਹ ਵੀ ਵੱਖਰਾ ਕਰਨਾ ਹੈ। ਮਾਨ, ਇਸ ਤੋਂ ਅੱਗੇ ਹੈ ਸੁਣਿਆ ਮੰਨਿਆ। ਸੁਣਿਆ ਦੇ ਵਿੱਚ ਨਾਨੇ ਦੀ ਆਵਾਜ਼ ਰੱਖਣੀ, ਮੰਨਿਆ ਦੇ ਵਿੱਚ ਨੰਨਾ ਲੱਗਾ ਹੈ, ਸੋ ਧਿਆਨ ਰੱਖ ਕਰਕੇ ਪਾਠ ਕਰਨਾ, ਵਿਸ਼ਰਾਮ ਲਗਾਉਣਾ ਹੈ। ਮਨ ਕੀਤਾ ਭਾਉ, ਭਾਉ ਦੇ ਵਿੱਚ ਵੀ ਭੱਬੇ ਨੂੰ ਕੰਨਾ, ਊੜੇ ਨੂੰ ਔਂਕੜ ਲਗਾ ਕਰਕੇ ਪਾਠ ਕਰਨੇ ਹਨ। ਅੰਤਰਗਤ, ਇੱਥੇ ਵਿਸ਼ਰਾਮ ਲਗਾ ਦੇਣਾ। ਤੀਰਥ ਮਲ ਨਾਉ।
ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਨ ਗੁਣ ਕੀਤੇ ਭਗਤ ਨਾ ਹੋਏ। ਸੁਅਸਤ ਆਥ ਬਾਣੀ ਬਰਮਾਉ, ਸਤ ਸੁਹਾਨ ਸਦਾ ਮਨ ਚਾਉ।
ਤੋ ਸੰਗਤ ਜੀ, ਸਭ ਗੁਣ ਦੇ ਵਿੱਚ ਨਾਨਾ ਹੈ, ਤੇਰੇ ਪਾਠ ਦੇ ਉੱਪਰ ਵਿਸ਼ਰਾਮ ਲਗਾ ਦੇਣਾ। ਮੈਂ ਨਾਹੀ ਕੋਏ, ਇਸ ਪ੍ਰਕਾਰ ਪਾਠ ਕਰਨੇ ਹਨ। ਵਿਨ ਦੇ ਵਿੱਚ ਵੀ ਨਾਨਾ ਲੱਗਾ ਹੋਇਆ, ਗੁਣ ਕੀਤੇ, ਇੱਥੇ ਵਿਸ਼ਰਾਮ ਲਗਾ ਦੇਣਾ। ਭਗਤ ਨਾ ਹੋਏ, ਇਹ ਵੱਖਰਾ ਵੱਖਰਾ ਪਾਠ ਆਪ ਜੀਆਂ ਨੇ ਕਰਨਾ ਹੈ। ਇਸ ਤੋਂ ਅੱਗੇ ਹੈ ਸੁਅਸਤ ਆਥ। ਸੁਅਸਤ ਦੇ ਵਿੱਚ ਵੀ ਸੱਸੇ ਨੂੰ ਔਂਕੜ ਹੈ, ਐੜਾ, ਸੱਸਾ, ਤੱਤਾ, ਸੋ ਇਸ ਪ੍ਰਕਾਰ ਸੁਅਸਤ ਪਾਠ ਕਰਨਾ ਹੈ। ਆਥ ਦੇ ਉੱਪਰ ਆਪ ਜੀਆਂ ਨੇ ਵਿਸ਼ਰਾਮ ਲਗਾ ਦੇਣਾ। ਬਾਣੀ ਬਰਮਾਉ, ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨੇ ਹਨ। ਸਤ ਸੁਹਾਨ, ਸੁਹਾਨ ਦੇ ਉੱਪਰ ਵਿਸ਼ਰਾਮ ਹੈ, ਸਦਾ ਮਨ ਚਾਉ।
ਕਵਨ ਸੋ ਵੇਲਾ ਵਖਤ ਕਵਨ, ਕਵਨ ਥਿਤ ਕਵਨ ਵਾਰ। ਕਵਨ ਸੇ ਰੁੱਤੀ ਮਾਹੁ ਕਵਨ, ਜਿਤ ਹੋਵਾ ਆਕਾਰ।
ਤੋ ਸੰਗਤ ਜੀ, ਕਵਨ ਪਾਠ ਦੇ ਵਿੱਚ ਨਾਨੇ ਦਾ ਧਿਆਨ ਰੱਖਣਾ ਹੈ। ਸੋ ਸੱਸੇ ਔਂਕੜ ਹੈ, ਪਾਠ ਸੋ ਆਵੇਗਾ। ਵੇਲਾ ਦੇ ਉੱਪਰ ਥੋੜ੍ਹੀ ਜਿਹੀ ਝਬਕੀ ਲਗਾਉਣੀ ਹੈ। ਕਵਨ ਸੋ ਵੇਲਾ ਵਖਤ ਕਵਨ, ਇੱਥੇ ਪੂਰਨ ਵਿਸ਼ਰਾਮ ਹੈ। ਕਵਨ ਥਿਤ ਪਾਠ ਕਰਨਾ ਹੈ, ਕਵਨ ਵਾਰ। ਉਸ ਤੋਂ ਅੱਗੇ ਕਵਨ ਉਸੇ ਹੀ ਪ੍ਰਕਾਰ ਉਚਾਰਨ ਕਰਨਾ, ਪਰ ਇੱਥੇ ਪਾਠ ਸੇ ਹੈ, ਪਿੱਛੇ ਸੋ ਆਇਆ, ਇੱਥੇ ਸਿਹਾਰੀ ਲੱਗੀ ਹੋਈ ਹੈ, ਸੋ ਧਿਆਨ ਦੇ ਨਾਲ ਕਵਨ ਸੇ ਰੁੱਤੀ ਝਪਕੀ ਲਗਾਉਣੀ। ਮਾਹੁ ਕਵਨ, ਇੱਥੇ ਪੂਰਨ ਵਿਸ਼ਰਾਮ ਹੈ। ਜਿਤ ਹੋਆ ਆਕਾਰ, ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨੇ ਹਨ।
ਵੇਲ ਨਾ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਨ।
ਵਖਤ ਨ ਪਾਇਓ ਕਾਦੀਆ, ਜੇ ਲਿਖਨ ਲੇਖ ਕੁਰਾਨ।
ਤੋ ਸੰਗਤ ਜੀ, ਵੇਲ ਨਾ ਮੁਕਤਾ ਹੈ ਨੰਨਾ, ਸੋ ਇਸ ਪ੍ਰਕਾਰ ਉਚਾਰਨ ਕਰਨਾ। ਪਾਈਆ ਪੰਡਤੀ, ਇੱਥੇ ਪੂਰਨ ਵਿਸ਼ਰਾਮ ਹੈ। ਜੇ ਜੱਜੇ ਨੂੰ ਸਿਹਾਰੀ ਹੈ, ਹੋਵੈ ਲੇਖ ਪੁਰਾਨ। ਇਸ ਤੋਂ ਅੱਗੇ ਵਕਤ ਨਾ ਪਾਇਓ ਕਾਦੀਆ, ਇੱਥੇ ਪੂਰਨ ਵਿਸ਼ਰਾਮ ਹੈ। ਜੇ ਲਿਖਨ, ਨੰਨੇ ਦੀ ਆਵਾਜ਼ ਲਗਾਉਣੀ, ਲੇਖ ਕੁਰਾਨ।
ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ। ਜਾ ਕਰਤਾ ਸਿਰਠੀ ਕਉ ਸਾਜੇ, ਆਪੇ ਜਾਣੈ ਸੋਈ।
ਤੋ ਸੰਗਤ ਜੀ, ਥਿਤ ਵਾਰ ਨਾ ਜੋਗੀ ਜਾਣੈ, ਇੱਥੇ ਪੂਰਨ ਵਿਸ਼ਰਾਮ ਹੈ। ਰੁੱਤ ਮਾਹੁ ਕਰਕੇ ਪਾਠ ਉਚਾਰਨ ਕਰਨਾ। ਨਾ ਕੋਈ, ਜਾ ਕਰਤਾ ਸਿਰਠੀ, ਸਿਰਠੀ ਦੇ ਵਿੱਚ ਠੱਠੇ ਦੀ ਆਵਾਜ਼ ਆਵੇ, ਕਉ ਸਾਜੇ, ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਆਪੇ ਜਾਣੈ, ਜਾਣੈ ਦੇ ਵਿੱਚ ਵੀ ਨਾਣੇ ਦੀ ਆਵਾਜ਼ ਆਵੇ, ਸੋਈ।
ਕਿਵ ਕਰ ਆਖਾ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਨ ਸਭ ਕੋ ਆਖੈ, ਇਕ ਦੂ ਇਕ ਸਿਆਣਾ।
ਤੋ ਸੰਗਤ ਜੀ, ਕਿਵ ਕਰ ਆਖਾ, ਇੱਥੇ ਝਪਕੀ ਹੈ। ਕਿਵ ਸਾਲਾਹੀ, ਸਾਲਾਹੀ ਦੇ ਵਿੱਚ ਸੱਸੇ ਨੂੰ ਵੀ ਕੰਨਾ, ਲੱਲੇ ਨੂੰ ਵੀ ਕੰਨਾ ਲੱਗਾ ਹੋਇਆ, ਸੋ ਧਿਆਨ ਦੇ ਨਾਲ ਆਪ ਜੀਆਂ ਨੇ ਪਾਠ ਕਰਨਾ ਹੈ, ਪੂਰਨ ਵਿਸ਼ਰਾਮ ਲਗਾ ਦੇਣਾ। ਕਿਉ ਵਰਨੀ, ਇੱਥੇ ਝਪਕੀ, ਕਿਵ ਜਾਣਾ। ਨਾਨਕ ਤੇ ਥੋੜਾ ਜਿਹਾ ਰੁਕ ਕਰਕੇ ਆਖਨ, ਇੱਥੇ ਨਾਣੇ ਦੀ ਆਵਾਜ਼ ਲਗਾਉਣੀ ਹੈ। ਸਭ ਕੋ ਆਖੈ, ਇੱਥੇ ਪੂਰਨ ਵਿਸ਼ਰਾਮ। ਇੱਕ ਦੂ ਇੱਕ, ਇੱਥੇ ਵੀ ਝਪਕੀ ਹੈ, ਸਿਆਣਾ।
ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪਉ ਜਾਣੈ, ਅੱਗੇ ਗਿਆ ਨਾ ਸੋਹੈ।
ਸੋ ਸੰਗਤ ਜੀ, ਵੱਡਾ ਸਾਹਿਬ, ਇੱਥੇ ਝਪਕੀ ਹੈ, ਵੱਡੀ ਨਾਈ, ਪੂਰਨ ਵਿਸ਼ਰਾਮ ਲਗਾ ਦੇਣਾ। ਕੀਤਾ ਜਾ ਕਾ ਹੋਵੈ, ਹੋਵੈ ਦੇ ਵਿੱਚ ਦੁਲਾਵਾਂ ਲੱਗੀਆਂ ਹੋਈਆਂ ਹਨ।
ਫਿਰ ਤੋਂ ਨਾਨਕ ਤੇ ਥੋੜ੍ਹਾ ਜਿਹਾ ਰੁਕਣਾ, ਜੇ ਕੋ ਇਹ ਵੱਖਰਾ ਵੱਖਰਾ ਹੈ। ਆਪਾ। ਤੋ ਸੰਗਤ ਜੀ, ਇੱਥੇ ਧਿਆਨ ਰੱਖਣਾ ਹੈ, ਪੱਪੇ ਦੇ ਉੱਪਰ ਜਿਹੜਾ ਉਹ ਕਨੌੜਾ ਲੱਗਾ ਹੋਇਆ, ਸੋ ਆਪਾ ਜਾਣੈ, ਇਸ ਪ੍ਰਕਾਰ ਆਵਾਜ਼ ਆਉਣੀ ਹੈ। ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਅੱਗੇ ਗਿਆ ਨਾ ਸੋਹੈ, ਨਾ ਪਾਠ ਮੁਕਤਾ ਹੈ, ਸੋ ਮੁਕਤੇ ਦੇ ਆਧਾਰ ਦੇ ਉੱਪਰ ਆਪ ਜੀਆਂ ਨੇ ਉਚਾਰਨ ਕਰਨਾ ਹੈ। ਸੋਹੈ ਦੇ ਵਿੱਚ ਦੁਲਾਵਾਂ ਲੱਗੀਆਂ ਹੋਈਆਂ, ਸੋ ਦੁਲਾਵਾਂ ਦੇ ਸਹਿਤ ਪਾਠ ਸੋਹੈ ਆਵੇਗਾ। ਇਹਦਾ ਵੀ ਆਪ ਜੀਆਂ ਨੇ ਖਾਸ ਜਿਹੜਾ ਧਿਆਨ ਰੱਖਣਾ ਹੈ। ਇਸ ਤੋਂ ਅੱਗੇ
ਪਾਤਾਲਾ ਪਾਤਾਲ ਲਖ ਆਗਾਸਾ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਨ ਇਕ ਵਾਤ।
ਤੋ ਸੰਗਤ ਜੀ, ਇੱਥੇ ਵੀ ਜ਼ਿਆਦਾਤਰ ਆਪਾਂ ਗਲਤ ਕਰ ਦਿੰਦੇ ਹਾਂ, ਕਿਉਂਕਿ ਜਦੋਂ ਪਾਠ ਤੇਜ਼ ਹੋ ਰਿਹਾ ਹੋਵੇ ਤਾਂ ਜ਼ਿਆਦਾਤਰ ਲੋਕ ਪਾਠ ਪਤਾਲਾ ਪਤਾਲ ਕਹਿ ਦਿੰਦੇ ਆ। ਸੋ ਇਸ ਪ੍ਰਕਾਰ ਨਹੀਂ ਕਰਨਾ, ਇਹ ਗੁਰਬਾਣੀ ਦਾ ਅਨਾਦਰ ਹੈ। ਪ੍ਰੇਮ ਦੇ ਨਾਲ ਦੇਖੋਗੇ ਪੱਪੇ ਨੂੰ ਵੀ ਕੰਨਾ, ਤੱਤੇ ਨੂੰ ਵੀ ਕੰਨਾ, ਲੱਲੇ ਨੂੰ ਵੀ ਕੰਨਾ ਲੱਗਾ ਹੋ। ਸੋ ਪਾਠ ਪਾਤਾਲਾਂ ਪਾਤਾਲ ਲੱਖ, ਇੱਥੇ ਵਿਸ਼ਰਾਮ ਹੈ। ਸੋ ਲੱਖ ਪਾਠ ਵੀ ਥੋੜ੍ਹਾ ਜਿਹਾ ਭਾਰਾ ਹੈ। ਤੋ ਸੰਗਤ ਜੀ, ਇਸੇ ਹੀ ਪ੍ਰਕਾਰ ਆਪ ਜੀਆਂ ਨੇ ਉਚਾਰਨ ਕਰਨਾ। ਫਿਰ ਇਸ ਤੋਂ ਅੱਗੇ ਆਗਾਸਾ ਆਗਾਸ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਇਸ ਪ੍ਰਕਾਰ ਹੀ ਆਪ ਜੀਆਂ ਨੇ ਉਚਾਰਨ ਕਰਨਾ ਹੈ। ਇਸ ਤੋਂ ਅੱਗੇ ਊੜੇ ਨੂੰ ਹੋੜਾ ਹੈ। ਓੜਕ ਓੜਕ ਭਾਲ ਥਕੇ, ਭਾਲ ਦੇ ਵਿੱਚ ਭੱਬੇ ਦੀ ਆਵਾਜ਼ ਆਵੇ, ਥਕੇ ਦੇ ਵਿੱਚ ਥੱਥੇ ਦੀ ਆਵਾਜ਼ ਆਵੇ, ਪੂਰਨ ਵਿਸ਼ਰਾਮ ਲਗਾ ਦੇਣਾ। ਵੇਦ ਕਹਿਨ, ਕਹਿਨ ਦੇ ਵਿੱਚ ਵੀ ਨੰਨਾ ਹੈ। ਇੱਕ ਵਾਤ, ਇਹਨੂੰ ਵੀ ਕਿਸੇ ਨੇ ਏਕ ਨਹੀਂ ਪੜ੍ਹਨਾ, ਈੜੀ ਨੂੰ ਸਿਹਾਰੀ ਲੱਗੀ ਹੈ, ਸੋ ਇੱਕ ਵਾਤ, ਇਸ ਪ੍ਰਕਾਰ ਉਚਾਰਨ ਆਵੇਗਾ।
ਸਹਸ 18 ਕਹਿਨ ਕਤੇਬਾ, ਅਸਲੂ ਇਕ ਧਾਤ।
ਸਤਿਗੁਰੂ ਸੇਵਾ ਲੈਂਦੇ ਰਹਿ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹਾਜ਼ਰੀ ਲਵਾਓ।
ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼।
ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ।
ਤੋ ਸੰਗਤ ਜੀ, ਸਹਸ 18, ਅਠਾਰਹ ਦੇ ਵਿੱਚ ਵੇਖੋਗੇ ਐੜਾ ਠੱਠੇ ਨੂੰ ਕੰਨਾ ਹੈ, ਰਾਰਾ ਹਾਹਾ, ਅਠਾਰਹ ਇਸ ਪ੍ਰਕਾਰ ਉਚਾਰਨ ਕਰਨਾ। ਕਹਿਣ ਦੇ ਵਿੱਚ ਨੰਨੇ ਦੀ ਆਵਾਜ਼ ਆਵੇ। ਕਤੇਬਾ, ਇੱਥੇ ਪੂਰਨ ਵਿਸ਼ਰਾਮ ਹੈ। ਅਸਲੂ, ਇਹਨੂੰ ਅਸਲੂ ਪਾਠ ਕਰਨਾ ਹੈ ਕਿਉਂਕਿ ਲੱਲੇ ਦੇ ਥੱਲੇ ਦੁਲੈਂਕੜਾਂ ਹਨ। ਇੱਕ ਇੱਥੇ ਝਪਕੀ ਹੈ। ਧਾਤ, ਧੱਦੇ ਦੇ ਨਾਲ ਪਾਠ ਆਵੇਗਾ। ਲੇਖਾ ਹੋਏ ਤਾਂ ਲਿਖੀਐ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਲੇਖੈ ਹੋਏ ਵਿਨਾਸ਼, ਇਸ ਪ੍ਰਕਾਰ ਪਾਠ ਹਨ। ਨਾਨਕ ਤੇ ਥੋੜਾ ਜਿਹਾ ਰੁਕ ਕਰਕੇ ਵੱਡਾ ਆਖੀਐ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਆਪੇ ਜਾਣੈ ਆਪ। ਸੋ ਇਸ ਪ੍ਰਕਾਰ ਸੰਗਤ ਜੀ ਸ਼ੁੱਧ ਪਾਠ ਹਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ। 22 ਪੌੜੀਆਂ ਦੀ ਸੰਥਿਆ ਇੱਥੋਂ ਤੱਕ ਹੋ ਗਈ ਹੈ। ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁਲਾਵਾਂ ਨੂੰ ਸਤਿਗੁਰੂ ਬਖਸ਼ਿਸ਼ ਕਰਦੇ। ਆਓ ਲਵਾਵੋ ਹਾਜ਼ਰੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।